ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਜੋ ਸਾਡੇ ਇੱਥੇ ਅੱਜ ਤੇਲ ਲੈਣ ਆਏ ਸੀ, ਉਹਨਾਂ ਨਾਲ ਇੱਕ ਦੋ ਵਾਰੀ ਅੱਗੇ ਵੀ ਹੇਰਾ ਫੇਰੀ ਸੀ। ਉਹਨਾਂ ਦੇ ਦਿਮਾਗ ਮਨ ਦੇ ਵਿੱਚ ਇਹ ਸ਼ੱਕ ਸੀ ਕਿ ਜਿਸ ਤਰ੍ਹਾਂ ਸਾਨੂੰ ਜਿਹੜਾ ਵਾ ਤੇਲ ਘੱਟ ਮਿਲਿਆ। ਉਹਨਾਂ ਦਾ ਜਿਹੜਾ ਸੀ ਇਹ ਸੱਚ ਹੀ। ਉਹਨਾਂ ਨੇ ਜਿਹੜਾ ਸ਼ੱਕ ਵਾ ਉਹ ਜਦੋਂ ਅੱਜ ਉਹਨਾਂ ਤੇਲ ਪਵਾਇਆ 10,000 ਦਾ ਤੇ ਮੁੜ ਕੇ ਇਹ ਗੱਲ ਮੰਨੇ ਆ ਕਿ ਅਸੀਂ ਤੇਲ 7900 ਰੁਪਈਏ ਦਾ ਪਾਇਆ ਵਾ, ਜੋ ਕਿ ਉਹਨਾਂ ਨੂੰ ਸ਼ੱਕ ਹੋਣ ਦਾ ਕਰਕੇ ਉਹਨਾਂ ਨੇ ਟਰੈਕਟਰ ਇੱਥੇ ਹੀ ਡੱਕ ਲਿਆ ਤੇ ਸਾਡੇ ਜ਼ੋਨ ਪ੍ਰਧਾਨ ਅਜੀਤ ਸਿੰਘ ਚੰਬਾ ਜੀ ਨਾਲ ਉਹਨਾਂ ਨੇ ਗੱਲਬਾਤ ਕੀਤੀ। ਇਹਨਾਂ ਨੇ ਆਖਿਆ ਤੁਸੀਂ ਪੰਪ ਤੋਂ ਆਪਣਾ ਟਰੈਕਟਰ ਹਿਲਾਉਣਾ ਨਹੀਂਗਾ, ਜੋ ਕਿ ਉਹਨਾਂ ਪੰਪ ਤੋਂ ਟਰੈਕਟਰ ਨਹੀਂ ਹਿਲਾਇਆ। ਆਪਣੇ ਦੂਸਰੇ ਬੇਟੇ ਤੋਂ ਇੱਕ ਢੋਲ, ਇੱਕ ਡਰਮ ਹੋਰ ਮੰਗਾ ਲਿਆ, ਜੋ 5 ਲੀਟਰ ਦਾ ਪੈਮਾਨਾ ਪੰਪ ਵਾਲਿਆਂ ਦਾ ਸੀ, ਉਹ ਉਹਨਾਂ ਨੇ ਉਹਦੇ ਨਾਲ ਤੇਲ ਮਿਣਿਆ, ਜੋ ਕਿ ਪੂਰਾ 26 ਲੀਟਰ ਤੇਲ ਜਿਹੜਾ ਵਾ ਉਸ ਢੋਲ ਦੇ ਵਿੱਚ ਘੱਟ ਨਿਕਲਿਆ। ਆਹ ਜੋ ਢੋਲ ਆ, ਇਹਦੇ ਵਿੱਚ ਪਹਿਲਾਂ ਤੇਲ ਪਾਇਆ ਸੀ, ਇਹ ਹੁਣ ਖਾਲੀ ਆ। ਮੁੜ ਕੇ ਆਹ ਢੋਲ ਘਰੋਂ ਮੰਗਾ ਕੇ ਹੁਣ ਇਹਦੇ ਵਿੱਚ ਜਿਹੜਾ ਵਾ ਤੇਲ ਪਾਇਆ ਵਾ, ਜੋ ਕਿ ਅਸੀਂ SDM ਸਾਹਿਬ ਨੂੰ ਜਿਹੜਾ ਵਾ ਫੋਨ ਕੀਤਾ, ਹੁਣ ਤੋਂ ਅਜੇ 3 3.5 ਘੰਟੇ ਹੋ ਗਏ ਆ। ਜ਼ਿਲ੍ਹਾ ਅਧਿਕਾਰੀ ਨੂੰ ਫੋਨ ਕੀਤਾ, ਅਜੇ ਤੱਕ ਕੋਈ ਨਹੀਂ ਇੱਥੇ ਆਇਆ, ਕਿਉਂਕਿ ਪਹਿਲਾਂ ਅਸੀਂ ਜਿਹੜਾ ਵਾ ਸੰਘਰਸ਼ ਸਾਡਾ ਢਿੱਲਾ ਸੀ, ਅਸੀਂ ਜਿਹੜਾ ਵਾ ਬੈਠੇ, ਅਸੀਂ ਆਖਿਆ ਚਲੋ ਕਾਰਵਾਈ ਹੋ ਜਾਊਗੀ। ਹੁਣ ਅਸੀਂ ਪਿੰਡਾਂ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਫੋਨ ਲਾਤੇ ਆ, ਸੰਗਤਾਂ ਆਉਣੀਆਂ ਤਿਆਰ ਹੋ ਗਈਆਂ ਵਾ, ਜਲ ਪਾਣੀ ਦਾ ਪ੍ਰੋਗਰਾਮ ਵੀ ਹੋ ਗਿਆ ਵਾ, ਦਾਲਾਂ ਜਿਹੜੀਆਂ ਸਾਡੀਆਂ ਰਿੱਝਣ ਡੈ ਪਈਆਂ। ਜੋ ਕਿ ਸਾਡੇ ਇੱਥੇ ਵੀਰ ਆਏ ਆ, ਜੋ ਕਿ ਆਂਦੇ ਕਿ ਇਹਨਾਂ ਦਾ ਪੈਮਾਨਾ ਸਹੀ ਆ, ਉਹ ਵੀ ਇਹਨਾਂ ਨਾਲ ਅਧਿਕਾਰੀ ਜਿਹੜੇ ਆ ਰਲੇ ਹੋਏ ਆ। ਜੋ ਸਾਡਾ ਪੈਮਾਨਾ ਵਾ, ਸਾਡਾ ਪੈਮਾਨਾ ਇਹ ਡਰਮ ਆ, ਸਾਡੀਆਂ ਗੱਡੀਆਂ ਦੀਆਂ ਟੈਂਕੀਆਂ ਵਾ, ਸਾਡੇ ਟਰੈਕਟਰਾਂ ਦੀਆਂ ਟੈਂਕੀਆਂ ਵਾ, ਸਾਡੇ ਪੈਮਾਨੇ, ਅਸੀਂ ਇਹਨਾਂ ਦੇ ਪੈਮਾਨਿਆਂ ਨਾਲ ਨਹੀਂ ਚੱਲਦੇ। ਜੋ ਕਿ ਇਹ ਪ੍ਰਸ਼ਾਸਨ ਜਿਹੜਾ ਵਾ ਬਹੁਤ ਹੀ ਢਿੱਲਾ ਵਾ, ਬਹੁਤ ਹੀ ਢਿੱਲਾ ਵਾ। ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ, ਉਹ ਜਿਹੜਾ ਵਾ ਇੱਥੇ ਧਰਨਾ ਲਾ ਕੇ ਬੈਠੂਗੀ, ਕਿਉਂਕਿ ਇਹ ਓਨਾ ਚਿਰ ਸਾਡਾ ਧਰਨਾ, ਸਾਡਾ ਸੰਘਰਸ਼ ਚੱਲਦਾ ਰਹੂਗਾ ਜਿੰਨਾ ਚਿਰ ਇਹ ਪੰਪ ਨੂੰ ਲੰਮੇ ਸਮੇਂ ਵਾਸਤੇ ਸੀਲ ਨਹੀਂ ਕੀਤਾ ਜਾਊਗਾ ਔਰ ਇੱਥੋਂ ਦੇ ਮਾਲਕ ਤੇ ਜਿਹੜਾ ਇੱਥੋਂ ਦੇ ਜਿੰਨੇ ਤੇਲ ਪਾਇਆ ਵਾ ਇਹਨਾਂ ਦਾ ਨੌਕਰ ਸੀ, ਉਹਨਾਂ ਨੂੰ ਜਿੰਨੀ ਦੇਰ ਤੱਕ ਜਿਹੜਾ ਵਾ ਪਰਚਾ ਕੱਟ ਕੇ ਸਖਤ ਕਾਰਵਾਈ ਕਰਕੇ ਜੇਲ੍ਹ ਨਹੀਂ ਭੇਜਿਆ ਜਾਂਦਾ। ਇੰਨੀਆਂ ਬੇਨਤੀਆਂ ਨਾਲ ਧੰਨਵਾਦ।
ਕਿਉਂ ਤੁਸੀਂ ਇਕੱਠੇ ਤੇ ਕਿਹੜੇ ਕਾਰਨ ਤੇ ਕਿਸ ਕਾਰਨ ਤੋਂ ਹੋਏ ਇੱਥੇ?
ਜੀ ਜਨਾਬ, ਮੈਂ ਅਜੀਤ ਸਿੰਘ ਚੰਬਾ, ਕਾਮਾਗਾਟਾ ਮਾਰੂ ਬਾਬਾ ਗੁਰਦਿੱਤ ਸਿੰਘ ਦਾ ਮੈਂ ਜ਼ੋਨ ਪ੍ਰਧਾਨ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ। ਇੱਥੇ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰ ਆ ਧੁੰਨਾ ਦੇ ਪਿੰਡ ਤੋਂ, ਤੇ ਇੱਥੇ ਚੋਹਲਾ ਸਾਹਿਬ ਵਿਖੇ ਆੜਾ ਪੈਲਸ ਦੇ ਲਾਗੇ ਪੰਪ ਆ, ਸੰਧੂ ਪੈਲਸ ਦੇ ਲਾਗੇ, ਇੱਥੇ ਤੇਲ ਲੈਣ ਆਏ ਆ। ਇਹਨਾਂ ਕੋਲੋਂ 10,000 ਰੁਪਇਆ ਲੈ ਕੇ ਇਹਨਾਂ ਨੇ ਪਰਚੀ ਕੱਟ ਕੇ ਦਿੱਤੀ ਆ ਰਜਿਸਟਰ ਦੇ ਉੱਤੋਂ, ਮਸ਼ੀਨ ਦਾ ਬਿੱਲ ਨਹੀਂ ਕੋਈ ਦਿੱਤਾ। ਤੇ ਜਦੋਂ ਇਹਨਾਂ ਨੂੰ ਸ਼ੱਕ ਪਿਆ ਤੇ ਉਹਦਾ ਤੇਲ ਆ ਉਹ 26 26.5 ਲੀਟਰ ਘੱਟ ਨਿਕਲਿਆ। ਇਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੇਲ ਘੱਟ ਆ, ਪਰ ਇਹਨਾਂ ਨੇ ਅੱਗੇ ਇਹਨਾਂ ਨਾਲ ਗੁੰਡਾਗਰਦੀ ਕੀਤੀ ਆ, ਇਹਨਾਂ ਨੂੰ ਅੱਖਾਂ ਵਿਖਾਈਆਂ, ਇਹਨਾਂ ਨੂੰ ਕਿਹਾ ਵੀ ਸਾਡਾ ਤੇਲ ਘੱਟ ਨਹੀਂ ਹੁੰਦਾ, ਇਹ ਲੈ ਜਾਓ। ਇਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ ਫੋਨ ਤੇ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਜੇ ਤੇਲ ਘੱਟ ਆ ਤੇ ਤੁਸੀਂ ਫਿਰ ਇੱਥੋਂ ਹੀ ਲਿਓ ਨਾ, ਇਹ ਤੇਲ ਵਾਲੇ ਡਰਾਮੇ ਇੱਥੇ ਰੱਖ ਕੇ ਤੇ ਬੈਠ ਜਾਓ।
ਅਸੀਂ ਆਏ ਆ ਇੱਥੇ ਕੋਈ 11 11:30 ਵਜੇ ਦੇ ਕਰੀਬ ਤੇ ਇਹ ਸਾਨੂੰ ਜਿਹੜਾ ਮਾਲਕ ਸੀ ਉਹ ਮੰਨਿਆ ਸਾਡੇ ਕੋਲੇ ਵੀ 27 26 27 ਲੀਟਰ ਤੇਲ ਜਿਹੜਾ ਉਹ ਘੱਟ ਆ, ਪਰ ਪ੍ਰਧਾਨ ਜੀ ਤੁਸੀਂ ਹੁਣ ਸਾਨੂੰ ਮਾਫੀ ਦੇ ਦਿਓ, ਅਸੀਂ ਪਹਿਲੀ ਗਲਤੀ ਕੀਤੀ ਆ, ਸਾਡੇ ਕੋਲੋਂ ਜੋ ਲੈਣਾ ਲੈ ਲਓ। ਅਸੀਂ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵਾਲੇ ਆ, ਇਹ ਲੈਂਦੇ ਦੇਂਦੇ ਕੋਈ ਨਹੀਂ, ਅਸੀਂ ਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਤੇ ਤੁਲੇ ਆ ਕਿ ਜੋ ਲੋਕਾਂ ਦੀ ਲੁੱਟ ਹੋ ਰਹੀ ਆ ਉਹ ਨਾ ਹੋਵੇ, ਅਸੀਂ ਇਹ ਚਾਹੁੰਦੇ ਆ ਕਿਰਤੀ ਲੋਕਾਂ ਦੀ ਜਿਹੜੀ ਲੁੱਟ ਹੋ ਰਹੀ ਆ। ਇਸ ਕਰਕੇ ਮੈਂ SDM ਸਾਹਿਬ ਨੂੰ ਫੋਨ ਕੀਤਾ, ਪਹਿਲਾਂ ਮੈਂ ਫੂਡ ਸਪਲਾਈ ਵਾਲਿਆਂ ਨੂੰ ਕੀਤਾ, ਆ ਮੇਰਾ ਮੋਬਾਇਲ ਆ, ਸਾਰੇ ਅਫਸਰ ਸਾਹਿਬਾਨ ਦੇ ਨੰਬਰ ਇਹਦੇ ਵਿੱਚ ਆ, ਤੇ ਫੂਡ ਸਪਲਾਈ ਵਾਲੇ ਕਿਸੇ ਵੀ ਇੰਸਪੈਕਟਰ ਨੇ ਜਾਂ DFO ਸਾਹਿਬ ਨੇ ਫੋਨ ਨਹੀਂ ਚੁੱਕਿਆ।
ਹੁਣ ਤਾਂ ਤੁਹਾਡੀ ਕੀ ਮੰਗ ਅਗਲੀ ਹੁਣ ਤੁਹਾਡੀ?
ਮੁੜ ਕੇ ਮੈਂ ਸੁਣ ਲਓ ਜੀ ਮਾੜੀ, SDM ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ SHO Chohla ਨਾਲ ਗੱਲ ਕਰੋ, ਉਹ ਸਾਰੀ ਕਾਰਵਾਈ ਕਰਾਉਣਗੇ। SHO Chohla ਨੂੰ ਫੋਨ ਕੀਤਾ, ਇੱਕ ਘੰਟੇ ਬਾਅਦ ਉਹ ਆਏ ਆ, ਤੁਰੰਤ ਨਹੀਂ ਆਏ ਆ, ਇੱਥੋਂ 5 ਮਿੰਟ ਦੀ ਖੇਡ ਆ ਸਾਰੀ, ਇੱਕ ਘੰਟੇ ਬਾਅਦ ਆਏ ਆ। ਉਹਨਾਂ ਸਾਨੂੰ ਆਣ ਕੇ ਆਖਿਆ ਵੀ ਮਾੜੀ ਮੋਟੀ ਕਾਰਵਾਈ ਹੋਣੀ ਆ, 10-15 ਦਿਨ ਇਹ ਪੰਪ ਬੰਦ ਹੋਊਗਾ। ਅਸੀਂ ਚਾਹੁੰਦੇ ਆ ਵੀ ਜਿੱਥੇ ਸ਼ਰੇਆਮ ਲੁੱਟ ਹੋਈ ਆ ਕਿਸਾਨਾਂ ਦੀ, ਉੱਥੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਪਰਚਾ ਹੋਣਾ ਚਾਹੀਦਾ ਇਹਨਾਂ ਦੇ ਉੱਤੇ ਤੇ ਪੰਪ ਨੂੰ ਪੱਕਾ ਸੀਲ ਕੀਤਾ ਜਾਣਾ ਚਾਹੀਦਾ, ਇੱਥੇ ਪੰਪ ਗਾਂਹ ਚੱਲਣਾ ਨਹੀਂ ਚਾਹੀਦਾ, ਸਾਡੀ ਮੰਗ ਆ।
ਜੇਕਰ ਕਾਰਵਾਈ ਨਾ ਹੋਈ ਫਿਰ ਕੀ ਕਰੋਗੇ?
ਫਿਰ ਆਵੇ ਬੈਠੇ ਆ ਦਰੀਆਂ ਦੇ ਉੱਤੇ, ਇੱਥੇ ਡਟਾਂਗੇ, ਛਾਣੀਆਂ ਲਾ ਕੇ ਭਾਵੇਂ ਸਾਨੂੰ ਮਹੀਨਾ ਬਹਿਣਾ ਪਵੇ, ਕਾਰਵਾਈ ਕਰਾ ਕੇ ਛੱਡਾਂਗੇ।
ਇਹ ਲਗਾਤਾਰ ਇਸ ਤਰ੍ਹਾਂ ਲੁੱਟ ਖਸੁੱਟ ਹੁੰਦੀ ਆ ਰਹੀ ਕਿ ਅੱਜ?
ਜੀ ਲੰਮੇ ਸਮੇਂ ਤੋਂ ਹੋ ਰਹੀ ਆ। ਜੇ ਕੋਈ ਪੰਪ ਆਪਣੇ ਮੋਟਰਸਾਈਕਲ ਵਾਲਾ 50 ਦਾ ਤੇਲ ਪਾਉਂਦਾ ਨਾ, ਉਹ ਬਿੱਲਿਆ ਲਾਗੇ ਜਾ ਕੇ ਮੁੱਕ ਜਾਂਦਾ, ਉਹ ਸ਼ਰਮ ਦਾ ਮਾਰਾ ਕੋਈ ਮੁੜ ਕੇ ਪਿਛਾਂਹ ਨਹੀਂ ਮੁੜਦਾ, ਸਰਹਾਲੀਓਂ ਜਾ ਕੇ ਤੁਰ ਕੇ ਫੇਰ ਪਾਉਂਦਾ। ਇਹੋ ਜਿਹੇ ਕਈ ਕੇਸ ਆਏ ਸਾਡੇ ਕੋਲੇ, ਲੋਕਾਂ ਨੇ ਆਖਿਆ ਸਾਨੂੰ ਗਾਲਾਂ ਕੱਢਦੇ ਗਾੜੀਆਂ, ਤੇ ਬਹੁਤ ਵੱਡੀ ਗੁੰਡਾਗਰਦੀ ਇਹਨਾਂ ਦੀ ਆ।
ਨੂੰ ਘੇਰ ਕੇ ਮੇਰੇ ਕਿਸਾਨ ਬੈਠੇ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਕਿ ਆਪਾਂ ਸਵੇਰ ਦੇ 3-4 ਘੰਟੇ ਦੇ ਉੱਤੇ ਬੈਠੇ ਆ। ਸਾਰਿਆਂ ਨੂੰ ਪਤਾ ਵਾ ਕੀ ਮਸਲਾ ਹੋਇਆ ਕੀ ਆ, ਕਿ ਜੋ ਆਪਣੇ ਧੁੰਨ ਪਿੰਡ ਦੇ ਕਿਸਾਨ ਦੇ ਨਾਲ ਜੋ ਘਪਲਾ ਹੋਇਆ ਵਾ, ਜੋ ਕਿ 10,000 ਦੇ ਤੇਲ ਦੇ ਵਿੱਚੋਂ 26 ਲੀਟਰ ਤੇਲ ਘੱਟ ਪਾਇਆ ਗਿਆ ਵਾ। ਤੇ ਜਦੋਂ ਸ਼ੱਕ ਪੈਣ ਤੇ ਉਹਨਾਂ ਨੇ ਉਹਨਾਂ ਨੂੰ ਬੋਲਿਆ ਵੀ ਤੇਲ ਘੱਟ ਆ, ਪਰ ਉਹਨਾਂ ਇੱਕ ਵਾਰ ਉਹਨਾਂ ਨੂੰ ਆਪਣੀਆਂ ਅੱਖਾਂ ਵਿਖਾਈਆਂ ਵੀ ਨਹੀਂ, ਤੇਲ ਘੱਟ ਨਹੀਂਗਾ। ਪਰ ਫੇਰ ਜਦੋਂ ਉਹਨਾਂ ਨੇ ਉੱਥੇ ਡਰਮ ਰੱਖ ਕੇ ਤੇ ਪਿੰਡੋਂ ਇੱਕ ਖਾਲੀ ਡਰਮ ਮੰਗਾ ਕੇ ਤੇਲ ਦੀ ਮਿਣਤੀ ਕੀਤੀ, ਤੇ ਜੋ 26 ਲੀਟਰ ਤੇਲ ਘੱਟ ਨਿਕਲਿਆ ਵਾ, ਕਿ 10,000 ਦੇ ਪਿੱਛੇ 26 ਲੀਟਰ ਤੇਲ ਘੱਟ ਆ। ਪਰ ਇਹਦੇ ਵਿੱਚ ਵੇਖੋ ਕਿੱਡਾ ਵੱਡਾ ਇਹ ਘਪਲਾ ਵਾ ਕਿ ਹੋ ਸਕਦਾ ਵਾ ਉਹ ਤੇਲ ਮੁੰਡੇ ਘਰ ਲੈ ਜਾਂਦੇ ਤੇ ਘਰ ਜਾ ਕੇ ਤੇਲ ਦੀ ਮਿਣਤੀ ਕਰਦਾ, ਉਹਨਾਂ ਦਾ ਪਿਓ ਕਰਦਾ, ਤੇ ਉਹ ਮੁੰਡਿਆਂ ਦੇ ਗਲ ਪੈਂਦਾ ਕਿ ਤੁਸੀਂ ਤੇਲ ਘੱਟ ਪਾਇਆ ਵਾ, ਕਿ 2000 ਰੁਪਇਆ ਤੁਸੀਂ ਖਾ ਆਏ ਆ, ਤੁਸੀਂ ਕਿ ਨਸ਼ਾ ਕਰ ਲਿਆ ਵਾ। ਹੋ ਸਕਦਾ ਉਹਨਾਂ ਬੱਚਿਆਂ ਦੇ ਨਾਂ ਤੇ ਕੀ ਸਮੈਕ ਲਾਈ ਜਾਂਦੀ, ਕੋਈ ਹੋਰ ਨਸ਼ਾ ਲਾਇਆ ਜਾਂਦਾ, ਪਿਓ ਪੁੱਤਾਂ ਦੀ ਲੜਾਈ ਪੈਂਦੀ। ਇਹ ਕਿੱਡਾ ਵੱਡਾ ਘਰ ਦੇ ਵਿੱਚ ਪਾੜਾ ਪੈਣਾ ਸੀ, ਤੇ ਗਲਤੀ ਸਾਰੀ ਸੀ ਇਹ ਪੰਪ ਵਾਲੇ ਦੀ। ਪਰ ਇਹਦੇ ਵਿੱਚ ਵੇਖੋ, ਕਈ ਵਾਰ ਆਪਾਂ ਕੀ ਕਰਦੇ ਆ ਕਿ ਤੇਲ ਪਵਾਉਂਦੇ ਆ ਟਰੈਕਟਰ ਦੇ ਵਿੱਚ, ਤੇ ਜਦੋਂ ਟਰੈਕਟਰ ਐਵਰੇਜ ਨਹੀਂ ਦਿੰਦਾ ਤੇ ਆਪਾਂ ਟਰੈਕਟਰ ਦਾ ਇੱਕ ਦੋ ਵਾਰ ਵੇਖਦੇ ਆ, ਪਰ ਹਰ ਵਾਰ ਜੋ ਘਪਲਾ ਹੋਈ ਜਾਂਦਾ, ਸਿੱਧਾ ਤੇਲ ਪਵਾ ਕੇ ਲੈ ਜਾਂਦੇ ਆ, ਉਹ ਐਵਰੇਜ ਨਹੀਂ ਆਉਂਦੀ, ਤੇਲ ਮੁੱਕ ਜਾਂਦਾ।
ਪਰ ਆਪਾਂ ਮੁੜ ਕੇ ਸੋਚਦੇ ਹਾਂ ਕਿ ਇਹਦਾ ਇੰਜਣ ਬਹਿ ਗਿਆ ਵਾ ਤੇ ਪੰਪ ਡਾਊਨ ਹੋ ਗਿਆ, ਤੇ ਉਹ ਫਿਰ ਆਪਾਂ ਪੰਪ ਖਿਲਾ ਦਿੰਦੇ ਹਾਂ, ਕੋ ਜਿਹੜਾ ਕਿ ਆਪਣਾ 8-10 ਹਜ਼ਾਰ ਦਾ ਖਰਚਾ ਹੋਰ ਵੱਧ ਜਾਂਦਾ ਵਾ, ਕਿਉਂਕਿ ਇਹ ਪਾਸੇ ਕਿਸੇ ਦਾ ਧਿਆਨ ਨਹੀਂ ਆਉਂਦਾ ਕਿ ਇਹ ਪੰਪ ਵਾਲੇ ਦੀ ਹੇਰਾਫੇਰੀ ਆ, ਇਹ ਤੇਲ ਘੱਟ ਪਿਆ। ਆਪਾਂ ਕਸੂਰ ਜਾਂ ਤੇ ਟਰੈਕਟਰ ਦਾ ਕੱਢ ਦਿੰਦੇ ਹਾਂ ਜਾਂ ਟਰੈਕਟਰ ਵਾਹੁਣ ਵਾਲੇ ਦਾ ਕੱਢ ਦਿੰਦੇ ਹਾਂ ਕਿ ਤੂੰ ਪੈਲੀ ਗਲਤ ਵਾਹੀ ਆ, ਤੂੰ ਟਰੈਕਟਰ ਦਾ ਜ਼ੋਰ ਲਵਾਇਆ, ਤਾਂ ਕਰਕੇ ਟਰੈਕਟਰ ਐਵਰੇਜ ਨਹੀਂ ਦਿੰਦਾ। ਕਈ ਵਾਰ ਇੱਥੋਂ ਤੱਕ ਨੌਬਤ ਆਉਂਦੀ ਆ ਕਿ ਆਪਾਂ ਟਰੈਕਟਰ ਹੀ ਬਦਲੀ ਕਰ ਦਿੰਦੇ ਆ ਕਿ ਟਰੈਕਟਰ ਦਾ ਖਰਚਾ ਬੜਾ ਵਾ, ਆਪਾਂ ਟਰੈਕਟਰ ਬਦਲ ਕੇ ਲਿਆਈਏ। ਇਹ ਕਰਕੇ ਜੱਟ ਦੀ ਲੁੱਟ ਇੱਕ ਥਾਂ 'ਤੇ ਨਹੀਂ ਹੁੰਦੀ, ਇੱਕ ਪੰਪ ਵਾਲੇ ਦੀ ਗਲਤੀ ਦੇ ਨਾਲ ਕਿਸਾਨ ਦੀ ਕਿੰਨੀ ਲੁੱਟ ਹੁੰਦੀ ਆ ਕਿ ਉਹ ਟਰੈਕਟਰ ਬਦਲ ਦਿੰਦਾ, ਉਹ ਪੰਪ ਬਦਲ ਦਿੰਦਾ, ਫਿਰ ਉਹ ਘਰ 'ਚ ਵੀ ਲੜਾਈ ਪੈਂਦੀ ਆ। ਘਰ ਦੇ ਵਿੱਚ ਲੜਾਈ ਪਈ ਜਿਹੜੀ ਉਹ ਕਿੱਥੋਂ ਤੱਕ ਪਹੁੰਚ ਜਾਂਦੀ ਆ, ਘਰ ਦਫਾੜ ਹੋ ਜਾਂਦੇ ਆ। ਪਰ ਇਸ ਪਾਸੇ ਜਿੱਥੇ ਘਪਲਾ ਹੁੰਦਾ ਵਾ, ਜਿੱਥੇ ਲੁੱਟ ਹੁੰਦੀ ਆ, ਉਹ ਪਾਸੇ ਆਪਣਾ ਧਿਆਨ ਨਹੀਂ ਆਉਂਦਾ। ਇਹ ਪੰਪ ਅੱਜ ਪਹਿਲੀ ਵਾਰ ਨਹੀਂ, ਇਹ ਪੰਪ ਜਦੋਂ ਤੋਂ ਬਣਿਆ ਇਹ ਉਦੋਂ ਥੋੜ੍ਹੇ ਚਿਰ ਬਾਅਦ ਹੀ ਫੜਿਆ ਗਿਆ ਸੀਗਾ। ਉਦੋਂ ਇਹਨੇ ਕਿਸੇ ਕਿਸਾਨ ਨੂੰ ਪੈਟਰੋਲ ਘੱਟ ਪਾਇਆ ਸੀ, ਜੋ ਕਿ 500 ਦਾ ਤੇ ਪਾਇਆ ਪੈਟਰੋਲ ਘੱਟ, ਤੇ ਉਹਨਾਂ ਨੇ ਸਾਰਾ ਮੋਟਰਸਾਈਕਲ ਖਾਲੀ ਕਰਕੇ ਵੇਖਿਆ ਤੇ ਉਹ ਤੇਲ 500 ਦਾ ਵਿੱਚੋਂ ਨਾ ਨਿਕਲਿਆ। ਪਰ ਉਦੋਂ ਵੀ ਉਹ ਕੋਈ ਦੂਸਰੀ ਜਥੇਬੰਦੀ ਸੀ, ਉਹਨਾਂ ਫੜਿਆ ਸੀ, ਪਰ ਉਹ ਇੱਥੇ ਇਹਨਾਂ ਦਾ ਤੱਤਾ ਮਿੱਤਾ ਹੋ ਗਿਆ। ਅਸੀਂ ਇੱਥੇ ਆਏ ਸਾਂ, ਪੱਤਰਕਾਰ ਵੀ ਆਏ ਸੀ, ਪਰ ਉਦੋਂ ਤੋਂ ਇਹਨਾਂ ਦਾ ਮੂੰਹ ਪਿਆ ਵਾ। ਇਹਨਾਂ ਦੀ ਬੜੀਆਂ ਰਿਪੋਰਟਾਂ ਆਉਂਦੀਆਂ ਵਾ ਕਿ ਇਹ ਪੰਪ ਹੇਰਾਫੇਰੀ ਕਰਦਾ ਵਾ, ਇੱਥੇ ਤੇਲ ਘੱਟ ਪੈਂਦਾ ਵਾ, ਇੱਥੇ ਘਪਲਾਬਾਜ਼ੀ ਹੁੰਦੀ ਆ। ਇੱਥੇ ਅੱਗੋਂ ਜੇ ਕੀ ਬੋਲਦਾ ਉਹਨੂੰ ਅੱਖਾਂ ਵੀ ਵਿਖਾਈਆਂ ਜਾਂਦੀਆਂ ਕਿ ਇੱਥੋਂ ਕੋਈ ਅਗਲਾ ਡਰਦਾ ਮਾਰਾ ਚੱਲੇ ਜੇ ਕੋਈ ਪੁੱਛ ਕੇ ਨਾ ਵੀ ਤੇਲ ਘੱਟ ਪਾਇਆ। ਇਸ ਕਰਕੇ ਪੰਪ ਬਹੁਤ ਚਿਰ ਦਾ ਬਦਨਾਮ ਆ। ਜਿਉਂ ਤੋਂ ਨਵਾਂ ਪੰਪ ਬਣਿਆ ਵਾ, ਇਹ ਪੰਪ ਸਹੀ ਤਰ੍ਹਾਂ ਨਹੀਂ ਚੱਲਿਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਇਹ ਪੰਪ 'ਤੇ ਚੋਰੀ ਹੁੰਦੀ ਆ, ਇਸ ਕਰਕੇ ਪੰਪ ਬਦਨਾਮ ਆ। ਭਰਾਓ, ਇਹ ਹੁਣ ਹੇਰਾਫੇਰੀ ਜਿਹੜੀ ਆ ਇਹ ਨਹੀਂ ਚੱਲਣ ਦਿਆਂਗੇ। ਕੋਈ ਵੀ ਪੰਪ ਆ, ਕੋਈ ਵੀ ਅਦਾਰਾ ਹੈਗਾ ਜੋ ਕਿਸਾਨ ਤੇ ਮਜ਼ਦੂਰ ਦੀ ਲੁੱਟ ਕਰਦਾ ਵਾ, ਇਹ ਨਾਲ ਪੂਰਾ ਧਿਆਨ ਰੱਖਿਆ ਜਾਊਗਾ। ਜਿਵੇਂ ਕਿ ਅੱਗੇ ਆੜ੍ਹਤੀਆ ਬਾਹਰੋਂ ਕਿਸਾਨ ਦੀ ਲੁੱਟ ਕਰਕੇ ਇੱਥੇ ਝੋਨਾ ਵੇਚਦੇ ਸੀ, ਉਹ ਫੜੇ ਸੀ, ਪਰ ਉਹਨਾਂ ਨੂੰ ਹੀ ਹੱਥ ਜੜਾ ਕੇ ਛੱਡਿਆ, ਮਾਫੀਆਂ ਮੰਗਾਈਆਂ। ਪਰ ਇਹ ਹੁਣ ਇਹ ਪੰਪ ਵਾਲਾ ਬਹੁਤ ਪਹਿਲਾਂ ਇਹਨੇ ਆਪਣੇ ਸੌਜਬਾਜ਼ ਵਿਖਾਏ ਆ, ਇਹਨੇ ਮੁੰਡੇ ਵੀ ਸੱਦੇ ਆ ਵੀ ਆਪਣੇ ਮੁੰਡਿਆਂ ਨੂੰ ਡਰਾ ਕੇ ਤੇ ਦਾ ਪੰਪ ਚੁਕਾ ਦਿਆਂ ਕਿ ਮੈਂ ਇਹਨਾਂ ਦੇ ਵਿੱਚ ਹੋਰ ਤੇਲ ਪਾਉਣ ਦੀ ਕੋਸ਼ਿਸ਼ ਇਹਨੇ ਕੀਤੀ ਵੀ ਤੇਲ ਪਾ ਕੇ ਪੂਰਾ ਕਰ ਦਿਆਂ। ਇਹਨੇ ਲਾਲਚ ਵੀ ਦਿੱਤਾ ਕਿ ਮੈਨੂੰ ਜੋ ਮਰਜ਼ੀ ਜੁਰਮਾਨਾ ਪਾ ਦਿਓ। ਇਹ ਮੰਨਿਆ ਵਾ ਮਾਲਕ ਕਿ ਮੈਂ ਤੇਲ ਘੱਟ ਪਾਇਆ ਵਾ। ਹੁਣ ਉਹ ਮੁੱਕਰਦਾ ਵਾ। ਜਦੋਂ ਮਹਿਕਮਾ ਆਇਆ, ਆਂਦਾ ਮੈਂ ਨਹੀਂ ਮੰਨਿਆ ਗਲਤੀ, ਪਰ ਉਹਦੀ ਰਿਕਾਰਡਿੰਗ ਆ ਸਾਡੇ ਕੋਲ ਕਿ ਜੋ ਮੰਨਿਆ ਵੀ ਮੈਨੂੰ ਜੁਰਮਾਨਾ ਪਾ ਦਿਓ। ਸਾਡੇ ਆਪਣੇ ਆਗੂਆਂ ਨਾਲ ਵੀ ਇਹਨੇ ਆਖਿਆ ਵਾ ਕਿ ਜੋ ਵੀ ਤੁਸੀਂ ਜੁਰਮਾਨਾ ਆਂਦੇ ਜੇ ਮੈਂ ਭਰਨ ਨੂੰ ਤਿਆਰ ਆ। ਜੇ ਪੰਪ ਮਾਲਕ ਦੀ ਗਲਤੀ ਨਹੀਂ ਤੇ ਉਹ ਜੁਰਮਾਨਾ ਕਿਉਂ ਭਰਦਾ? ਉਹ ਕਿਉਂ ਮੰਨਿਆ ਵਾ ਕਿ ਮੇਰੀ ਗਲਤੀ ਆ? ਸਾਡੇ ਆਗੂਆਂ ਕੋਲ ਪਾਸੇ ਹੋ ਕੇ ਮੰਨਿਆ ਵਾ ਵੀ ਠੀਕ ਆ, ਮੇਰੇ ਤੋਂ ਗਲਤੀ ਹੋਈ ਆ। ਪਹਿਲਾਂ ਉਹਦਾ ਮੇਰੇ ਨੌਕਰ ਨੇ ਕੀਤੀ ਆ, ਪਰ ਹੁਣ ਉਹ ਮੰਨਿਆ ਵਾ ਕਿ ਮੇਰੇ ਤੋਂ ਗਲਤੀ ਹੋਈ ਆ, ਮੇਰੀ ਰਲੀ ਮਿਲੀ ਭੁਗਤਣ ਵਾਲੀ ਗਲਤੀ ਹੋਈ ਆ, ਹੁਣ ਮੰਨਿਆ। ਪਰ ਹੁਣ ਉਹ ਮੰਨ ਲਓ ਬਹੁਤ ਤਰਲੇ ਕੱਢਦਾ, ਪਰ ਇਹ ਨਹੀਂ ਹੋਊਗਾ। ਹੁਣ ਸਾਡੀ ਇਹ ਮੰਗ ਆ, ਪ੍ਰਸ਼ਾਸਨ ਨੂੰ ਮੰਗ ਆ ਜੋ ਆਇਆ ਵਾ ਵੀ ਉਹ ਵੇਖਦੇ ਅਸੀਂ ਕੀ ਕਰਦਾ, ਨਹੀਂ ਤਾਂ ਅਸੀਂ ਆਪਣੇ ਧਰਨੇ ਦਾ ਕੋਈ ਹੋਰ ਰੰਗ ਬਦਲਾਂਗੇ ਜੇ ਪ੍ਰਸ਼ਾਸਨ ਨੇ ਨਾ ਕੀਤਾ। ਜੇ ਪ੍ਰਸ਼ਾਸਨ ਨੇ ਤਾਂ ਮਿਲਿਆ ਜੁਲਿਆ ਸਾਨੂੰ ਜਾਪਦਾ ਵਾ ਕਿ ਜੋ ਅਸੀਂ ਸਾਨੂੰ ਗੱਲਾਂ ਸਾਡੇ ਸਾਹਮਣੇ ਆਉਂਦੀਆਂ, ਉਹ ਪ੍ਰਸ਼ਾਸਨ ਦੀਆਂ ਗੱਲਾਂ ਕੋਈ ਠੋਸ ਨਹੀਂ ਸਾਨੂੰ ਜਾਪਦੀਆਂ ਕਿ ਇੱਥੇ ਕਾਰਵਾਈ ਕਰੇ। ਨਾ ਕੀਤੀ ਤੇ ਅਸੀਂ ਧਰਨੇ ਦਾ ਰੰਗ ਬਦਲਾਂਗੇ, ਭਾਵੇਂ ਸਾਨੂੰ ਜਿੱਥੋਂ ਤੱਕ ਜ਼ੋਰ ਲਾਉਣਾ ਪਵੇ, ਸਾਰੀ ਰਾਤ ਲੱਗੇ, ਚਾਹੇ ਸਾਡੀਆਂ 2 ਰਾਤਾਂ ਲੱਗਣ, ਸਾਡੇ ਮਹੀਨਾ ਲੱਗ ਜੇ, ਕਿਉਂਕਿ ਅਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਹੰਡੇ ਆ। ਸਾਡੇ ਅੱਗੇ ਧਰਨੇ ਪੱਕੇ ਲੱਗੇ ਆ, ਪਲਾਜ਼ਾਂ ਦੇ ਸਾਡੇ ਧਰਨੇ ਆ, ਰੇਲਾਂ ਦੇ ਧਰਨੇ ਆ, ਕੋਈ ਫਰਕ ਨਹੀਂ ਪੈਂਦਾ। ਕੋਈ ਅਸੀਂ ਸਮਝਾਂਗੇ ਕਿ ਅਸੀਂ ਰੇਲ 'ਤੇ ਬੈਠੇ ਆ, ਪਰ ਇਹ ਜਿੰਨਾ ਚਿਰ ਪ੍ਰਸ਼ਾਸਨ ਇੱਥੇ ਕਾਰਵਾਈ ਨਹੀਂ ਕਰਦਾ, ਇਹ ਪੰਪ ਨੂੰ ਸੀਲ ਨਹੀਂ ਕਰਦਾ, ਇਹਨਾਂ 'ਤੇ ਪਰਚਾ ਨਹੀਂ ਕਰਦਾ, ਓਨਾ ਚਿਰ ਅਸੀਂ ਆਪਣਾ ਧਰਨਾ ਇੱਥੋਂ ਨਹੀਂ ਚੁੱਕਾਂਗੇ। ਇਹ ਪੰਪ ਵਾਲਿਆਂ ਨੂੰ ਅਸੀਂ ਸਜ਼ਾ ਦਵਾ ਕੇ ਛੱਡਾਂਗੇ ਅਤੇ ਇਹਨੂੰ ਗਾਂਹ ਤੋਂ ਨੱਥ ਪਾਵਾਂਗੇ ਕਿ ਹੇਰਾਫੇਰੀ ਕਿਸਾਨ ਨਾਲ ਕਿਵੇਂ ਕਰੀਦੀ ਆ, ਕਿਵੇਂ ਕਿਸਾਨ ਦੀ ਲੁੱਟ ਕਰੀਦੀ ਆ, ਕਿਸਾਨ ਦੇ ਘਰ ਵਿੱਚ ਕਿਵੇਂ ਪਾੜਾ ਪਾਈਦਾ ਵਾ, ਬੱਚਿਆਂ ਦੇ ਵਿੱਚ ਮਾਂ ਪਿਓ 'ਚ ਪਾੜਾ ਕਿਵੇਂ ਪਾਈਦਾ, ਕਿਵੇਂ ਲੜਾਈ ਪਾਈਦੀ ਆ, ਲੁੱਟ ਇਹ ਕਰਦਾ ਵਾ। ਪਰ ਇਹ ਸਾਰਾ ਜੋ ਤੁਸੀਂ ਮੈਂ ਦੱਸਿਆ ਕਿ ਖਲਾਰਾ ਕਿੱਥੋਂ ਤੱਕ ਪੈਂਦਾ, ਟਰੈਕਟਰ ਬਦਲਣ ਤੱਕ ਪੈਂਦਾ ਵਾ, ਪਰ ਇਹ ਅਸੀਂ ਹੇਰਾਫੇਰੀ ਨਹੀਂ ਚੱਲਣ ਦਿਆਂਗੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਬਾਹਰ ਕਿਸਾਨ ਬੈਠੇ ਆ, ਕਿਸਾਨ ਕਹਿ ਰਹੇ ਵੀ ਤੇਲ ਘੱਟ ਪਾਇਆ ਤੁਸੀਂ, ਅਸੀਂ 10,000 ਦਾ ਤੇਲ ਪਾਇਆ ਜਿਹੜਾ ਕਿ 27 ਲੀਟਰ ਘੱਟ ਪਾਇਆ।
ਅੱਛਾ ਜੀ।
ਇਹ ਕੀ ਸੰਭਾਵਨਾ ਜਾਪਦੀ ਤੁਹਾਡੀ?
ਵੇਖੋ, ਜੋ ਡਿਪਾਰਟਮੈਂਟ ਦਾ ਕੰਮ, ਉਹ ਮੇਨ ਕੰਮ ਹੈਗਾ, ਅਸੀਂ ਮਸ਼ੀਨਾਂ ਦੀ ਵੈਰੀਫਿਕੇਸ਼ਨ ਕਰਦੇ ਹਾਂ ਹਰੇਕ ਸਾਲ। ਮਸ਼ੀਨਾਂ ਦੀ ਵੈਰੀਫਿਕੇਸ਼ਨ ਅਸੀਂ ਪਹਿਲਾਂ ਕਿ ਮਸ਼ੀਨ ਚੈੱਕ ਕੀਤੀ ਸਾਰੀ ਇਹਨਾਂ ਦੀ, ਉਹ ਮਸ਼ੀਨ ਸਾਰੀ ਯੂਨੀਅਨ ਦੀ ਹਾਜ਼ਰੀ ਵਿੱਚ ਚੈੱਕ ਹੋਈ ਹੈ, ਕਿਸੇ ਤਰ੍ਹਾਂ ਦਾ ਕੋਈ ਐਰਰ ਨਹੀਂ ਆਇਆ ਉਹਦੇ 'ਚ, ਬਿਲਕੁਲ ਮਸ਼ੀਨ ਨੇ ਸਹੀ ਤੇਲ ਡਿਲੀਵਰ ਕੀਤਾ। ਠੀਕ ਹੈ ਜੀ। ਜੋ ਵਿਭਾਗੀ ਕਾਰਵਾਈ ਅਸੀਂ ਮਸ਼ੀਨ ਹੀ ਚੈੱਕ ਕਰਨੀ ਹੁੰਦੀ ਮੇਨ। ਬਾਕੀ ਕਿਸਾਨ ਯੂਨੀਅਨ ਦੇ ਕਹਿਣ ਜੋ ਉਹਨਾਂ ਦੀ ਸ਼ਿਕਾਇਤ ਹੈ, ਉਹ ਇਹ ਮੇਨ ਹੁਣ ਕੈਮਰੇ ਚੈੱਕ ਕਰ ਰਹੇ ਵੀ ਕੈਮਰੇ ਜਿਹੜੀ ਰਿਕਾਰਡਿੰਗ ਹੈ ਸਾਰੀ ਉਹ ਚੈੱਕ ਕਰ ਰਹੇ ਵੀ ਕਿੰਨੇ ਵਜੇ ਇਹਨਾਂ ਨੇ ਐਂਟਰੀ ਕੀਤੀ, ਕਿਉਂਕਿ ਕਿਸਾਨ ਯੂਨੀਅਨ ਦੇ ਕਹਿਣ ਮੁਤਾਬਕ ਇਹ ਕਹਿੰਦੇ ਵੀ ਅਸੀਂ ਘਰ ਤੱਕ ਨਹੀਂ ਗਏ, ਪਰ ਇਹ ਜਿਹੜੇ ਪੈਟਰੋਲ ਪੰਪ ਮਾਲਕ ਇਹ ਕਹਿੰਦੇ ਅੱਧੇ ਪੌਣੇ ਘੰਟੇ ਬਾਅਦ ਆਏ ਵਾਪਸ। ਇਹਦਾ ਮਤਲਬ ਇੰਨਾ ਅੱਧਾ ਪੌਣਾ ਘੰਟਾ ਰਸਤੇ ਦੇ ਵਿੱਚ ਕਿਤੇ ਨਾ ਕਿਤੇ ਕੁਝ ਵੀ ਹੋ ਸਕਦਾ। ਠੀਕ ਹੈ ਜੀ। ਕੋਈ ਵੀ ਕੁਰੀਤੀ ਹੈਗੀ ਹੈ ਉਹ ਬਾਹਰ ਹੋ ਸਕਦੀ ਹੈ, ਪਰ ਅਸੀਂ ਇਹ ਨਹੀਂ ਕਹਿੰਦੇ ਹੋਈ ਹੋਊਗੀ। ਸਾਡੀ ਜ਼ਿੰਮੇਵਾਰੀ ਜੇ ਪੈਟਰੋਲ ਪੰਪ ਕੰਪਾਊਂਡ ਦੇ ਅੰਦਰ ਅੰਦਰ ਹੀ ਰਹਿੰਦੇ ਆ ਉੱਥੋਂ ਤੱਕ, ਫਿਰ ਸਾਡੀ ਜ਼ਿੰਮੇਵਾਰੀ ਪੂਰੀ ਵੀ ਅਸੀਂ ਆ ਕੇ ਤੇਲ ਚੈੱਕ ਕਰ ਸਕਦੇ ਹਾਂ। ਹੁਣ ਇਹ ਸਾਰਾ ਕਿਸਾਨ ਯੂਨੀਅਨ ਦਾਰੋਮਦਾਰ ਉਹਨਾਂ ਨੇ ਜੋ ਕਿਹਾ ਉਹਨੂੰ ਉਹਨਾਂ ਦੇ ਬਿਆਨ ਲੈ ਕੇ ਉਹਨਾਂ ਦਾ ਕੋਈ ਚੈਕਿੰਗ ਕਰਾਂਗੇ ਹੁਣ ਅਸੀਂ। ਠੀਕ ਹੈ ਜੀ। ਤੇ ਮੇਨ ਕੈਮਰਿਆਂ ਦਾ, ਜੇ ਕੈਮਰਿਆਂ ਦੇ ਵਿੱਚ ਇਹਨਾਂ ਦੀ ਕੋਈ ਗਲਤੀ ਨਿਕਲਦੀ ਹੈ, ਉਸ ਤੋਂ ਬਾਅਦ ਇਹ ਦੋਸ਼ੀ ਬਸ ਸਮਝ ਜਾਣਗੇ।
ਤੇ ਕੀ ਨਾ ਪੰਪ ਦਾ ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਹੈ MS Chauhan, legal metrology officer, district Tarn Taran.
ਇਹ ਕਿਸਾਨ ਕਹਿੰਦੇ ਅਸੀਂ ਅੰਤਿਮ ਸਮੇਂ ਲਈ ਹੜਤਾਲ ਕਰਤੀ, ਧਰਨਾ ਲਗਾਤਾ।
ਇਹ ਵੇਖੋ ਰਾਈਟ ਹੈ ਜੀ, ਜਿੰਨੇ ਦਾ ਨਿਆਂ ਨਹੀਂ ਮਿਲਦਾ, ਜੇ ਉਹਨਾਂ ਦੇ ਮੁਤਾਬਕ ਇਹ ਅਨਿਆਂ ਹੈ ਤੇ ਪ੍ਰਸ਼ਾਸਨ ਨਾਲ ਖੜਾ ਉਹਨਾਂ ਦੇ, ਬਿਲਕੁਲ ਨਾਲ ਖੜੇ ਹੈ।
ਜੇਕਰ ਪੰਪ ਦੀ ਗਲਤੀ ਪਾਈ ਜਾਂਦੀ, ਕੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਕਾਨੂੰਨੀ ਕਾਰਵਾਈ ਬਿਲਕੁਲ ਹੋਏਗੀ। ਕਾਨੂੰਨੀ ਕਾਰਵਾਈ ਦੇ ਅੰਦਰ 30 ਬੀ ਦੇ ਅੰਡਰ ਨਾਲ ਜੁਰਮਾਨਾ ਵੀ ਕੀਤਾ ਜਾਊਗਾ ਕੰਪਨੀ ਨੂੰ, ਪੰਪ ਅਗਰ ਕਾਰਵਾਈ ਕੰਪਨੀ ਲਿਖ ਕੇ ਦਿੱਤਾ ਜਾਊਗਾ, ਉਹ ਜੋ ਐਕਸ਼ਨ ਇਹਨੇ ਕੰਪਨੀ ਨੇ ਬੰਦ ਕਰ ਸਕਦੀ ਕੰਪਨੀ।
ਅਧਿਕਾਰੀ ਕਹਿੰਦੇ ਵੀ ਛੱਡੋ ਜੀ, ਤੁਹਾਨੂੰ ਤੇਲ ਪਾ ਦੇਣੇ, ਡਬਲ ਕਰ ਦੇਣੇ ਆ।
ਨਾ, ਮੈਂ ਨਹੀਂ ਆਖਿਆ।
ਪੁੱਛੋ ਕਿਸੇ ਬੰਦੇ ਨੂੰ, ਮੈਂ ਨਹੀਂ ਆਖਿਆ ਵੀ ਅਸੀਂ ਤੇਲ ਵੱਧ ਪਾ ਦਿੰਦੇ ਹਾਂ।
ਅੱਛਾ ਜੀ।
ਕਿਸੇ ਤੁਹਾਡੇ ਬੰਦੇ ਨੇ ਜਿਹਦਾ ਤੁਹਾਡਾ ਇੱਥੇ ਪੰਪ ਜਿਹਨੇ ਤੇਲ ਪਾਇਆ ਵਾ ਤੇ ਉਹਨੇ ਮਾਫੀ ਮੰਗੀ ਹੋਵੇ ਜੀ?
ਸੌਰੀ ਫੀਲ ਕੀਤੀ ਹੋਵੇ ਪਹਿਲਾਂ?
ਨਾ, ਉਹਦੇ ਵਿਚਾਰਾ ਉਹ ਤੋਂ ਪਾਸੇ ਹੋ ਕੇ ਬੈਠਾ ਵਾ।
ਨਹੀਂ, ਉਹਨੇ ਕੋਈ ਮਾਫੀ ਮੰਗੀ ਜੀ?
ਮਾਫੀ ਨਹੀਂ ਉਹਨੇ ਕੋਈ ਮੰਗੀ।
ਅੱਛਾ, ਇਹਦਾ ਮਤਲਬ ਤੁਹਾਡਾ ਪੰਪ ਬਿਲਕੁਲ ਸਹੀ ਆ ਜੀ।
ਬਿਲਕੁਲ ਸਹੀ।
ਚੋਹਲਾ ਸਾਹਿਬ ਸਰਹਾਲੀ ਰੋਡ ਦੇ ਪੰਪ ਦੇ ਉੱਪਰ ਧਰਨਾ ਲਾਇਆ ਕਿਸਾਨਾਂ ਨੇ, ਕਹਿ ਰਹੇ ਵੀ ਤੇਲ ਘੱਟ ਪਾਇਆ, ਪੰਜਾਬ ਪੁਲਿਸ ਇੱਕ ਘੰਟਾ ਲੇਟ ਆਈ, ਤੁਹਾਡਾ ਕੀ ਕਹਿਣਾ?
ਚਲੋ, ਅਸੀਂ ਵੀ ਤਕਰੀਬਨ ਮੌਕੇ ਤੇ ਪੁੱਜ ਗਏ ਹਾਂ ਤੇ ਬਾਕੀ ਜਿਹੜਾ ਫੂਡ ਸਪਲਾਈ ਮਹਿਕਮਾ ਵੀ ਇੱਥੇ ਇੰਸਪੈਕਟਰ ਤੇ ਬਾਕੀ ਹੋਰ ਸਾਰਾ ਸਟਾਫ ਆਇਆ ਵਾ। ਜੋ ਵੀ ਮੌਕੇ ਤੇ ਕੋਈ ਵੀ ਜਿਹੜੀ ਵੀ ਗੱਲ ਕੋਈ ਸਾਹਮਣੇ ਆਉਂਦੀ, ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀਤੀ।